ਇਹ ਜਿਹੜੀ ਲੜਕੀ ਆਈ ਹੋਈ ਸੀ ਇਹ ਵਾਲੀ ਤੇ ਮੇਰਾ ਹਸਬੰਡ ਦੋਨੋਂ ਉੱਪਰ ਗਲਤ ਮਤਲਬ ਰੂਮ ਦੇ ਵਿੱਚ ਕੰਡੀਸ਼ਨ ਦੇ ਵਿੱਚ ਸੀਗੇ ਤੇ ਮੈਂ ਥੱਲੇ ਇਹਨਾਂ ਦੀ ਵੇਟ ਕਰ ਰਹੀ ਸੀ ਉਸ ਟਾਈਮ ਤੋਂ, ਕਿਉਂਕਿ ਇਹ ਮੈਂ ਜੇ ਇਹਨੂੰ ਅੰਦਰ ਜਾ ਕੇ ਪਕੜਦੀ, ਇਹਨੇ ਮੇਰੇ ਹੱਥੀ ਪੈਣਾ ਸੀ।
ਜੀ। ਜੀ। ਜੀ।
ਇਹ ਮੈਨੂੰ ਮਾਰਨ ਦੀ ਬਹੁਤ ਵਾਰੀ ਕੋਸ਼ਿਸ਼ ਕੀਤੀ ਭਾਜੀ, ਇਹਨੇ ਮੇਰਾ ਹ- ਗਲਾ ਘੁੱਟ ਕੇ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ। ਮੈਂ ਆਪਣੀ ਜਾਨ ਬਚਾਉਣ ਦੇ ਕਰਕੇ ਹਾਂਜੀ, ਮੈਂ ਆਪਣੀ ਜਾਨ ਬਚਾਉਣ ਦੇ ਕਰਕੇ, ਆਪਣੇ ਛੋਟੇ ਜਿਹੇ ਬੱਚੇ ਕਰਕੇ ਮੈਂ ਆਪਣੇ ਪੇਕੇ ਰਹਿ ਰਹੀ ਹਾਂ, ਕਿਉਂਕਿ ਮੇਰਾ ਬੱਚਾ ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦਾ।
ਹਸਬੈਂਡ ਨੇ ਤੁਹਾਡੇ ਨੇ? ਹੂੰ
ਛੋਟਾ ਬੱਚਾ, ਉੱਤੇ ਮਾਸੂਮੀਅਤ ਤੇ ਅਸਰ ਪੈਂਦਾ। ਉਸ ਤੋਂ ਬਾਅਦ ਮੈਂ ਵੇਟ ਕੀਤੀ, ਫੋਨ ਕੀਤਾ, ਫਿਰ ਹੁਣ ਜਾ ਕੇ ਨੀਚੇ ਆਏ। ਹੁਣ ਤੁਸੀਂ ਦੇਖਿਆ ਹੀ ਹੈ ਕੈਮਰੇ ਦੇ ਸਾਹਮਣੇ ਹੱਥੋਂ ਮੁੱਕੀ ਹੋਇਆ।
ਪਰ ਇਹ ਕਿਵੇਂ ਦੇਖਦੇ ਹੋ ਜੀ, ਤੁਹਾਡੇ ਨਾਲ ਵਿਆਹ ਕਰਾਇਆ, ਤੁਹਾਡੇ ਨਾਲ ਹੀ ਲਾਵਾ ਫੇਰੇ ਲਏ, ਲੜਕੀ ਵੀ ਹੋ ਗਈ, ਅੱਜ ਜਿਹੜਾ ਉਹ ਬੰਦਾ ਉਹਦੀ ਹਮਾਇਤ ਕਰ ਰਿਹਾ, ਤੁਹਾਨੂੰ ਧੱਕੇ ਮਾਰ ਰਿਹਾ ਸਾਹਮ ਕੈਮਰੇ ਵਿੱਚ ਵੀ।
ਦੇਖ ਰਹੇ ਹੋ ਗਰਾਊਂਡ ਤੋਂ ਸੱਤ ਦੇਖ ਰਹੇ ਹੋ ਲਗਾਤਾਰ ਔਰ ਮਾਮਲਾ ਜਿਹੜਾ ਹੈਗਾ ਇਹ ਇੱਕ ਲੇਡੀ ਜਿਹੜੀ ਹੈਗੀ ਹੈ।
ਇਹ ਬਸ ਮੈਨੂੰ ਗਲੋਂ ਲਾ ਕੇ ਸੁੱਟਣਾ ਚਾਹੁੰਦਾ ਹੈ। ਕਹਿੰਦਾ ਮੇਰੀ ਜਨਾਨੀ ਨਹੀਂ। ਇਹਦੇ ਕਹਿਣ ਨਾਲ ਮੈਂ ਜਨਾਨੀ ਨਹੀਂ ਰਹੀ। ਮੈਂ ਕੋਰਟ ਦੇ ਵਿੱਚ ਵਿਆਹ ਕਰਵਾਇਆ, ਮੈਂ ਇਹਦੇ ਤੇ ਕੋਈ ਅਨਲੀਗਲ ਮੈਂ ਕੁਝ ਨਹੀਂ
ਹੂੰ
ਨਹੀਂ, ਤੁਹਾਡੀ ਲਵ ਮੈਰਿਜ ਸੀਗੀ?
ਕੀਤਾ। ਹਾਂਜੀ ਹਾਂਜੀ ਭਾਜੀ, ਮੇਰੀ ਲਵ ਮੈਰਿਜ ਹੋਈ ਹੈ।
ਹਾਂ, ਠੀਕ ਹੈ।
ਇਹ ਕਿੱਥੇ ਰਹਿੰਦੇ ਤੁਹਾਡੇ ਹਸਬੈਂਡ ਜਿਹੜੇ?
ਮੇਰੇ ਹਸਬੰਡ ਵੀ ਲੋਕਲ ਹੀ ਗੜੇ ਦੇ ਹੀ ਨੇ, ਕੈਂਟ ਰੋਡ ਤੇ ਰਹਿੰਦੇ ਨੇ। ਇਹਨਾਂ ਦਾ ਘਰ ਕੈਂਟ ਰੋਡ ਤੇ ਆ, ਮਕਾਨ ਨੰਬਰ ਤਿੰਨ ਸੌ ਛੱਤੀ।
ਅੱਛਾ ਜੀ। ਨਹੀਂ, ਹੁਣ ਇਹ ਮਤਲਬ ਤੁਹਾਡੇ ਨਾਲ ਕੋਈ ਚੱਲ ਰਿਹਾ, ਕੋਈ ਡਿਵੋਰਸ ਚੱਲ ਰਿਹਾ?
ਮੇਰੇ ਨਾਲ ਇਹ ਭਾਜੀ ਬਹੁਤ ਟੋਟਲੀ ਅਨਲੀਗਲ ਚੱਲ ਰਿਹਾ ਸਾਰਾ ਕੰਮ, ਮੇਰੇ ਤੇ ਨਜਾਇਜ਼ ਕਰ ਰਿਹਾ ਹਰ ਪਾਸਿਓਂ।
ਨਹੀਂ, ਹਾਲੇ ਕੋਈ ਤੁਸੀਂ ਕੇਸ ਕੂਸ ਫਾਈਲ ਤੇ ਨਹੀਂ ਕੀਤਾ ਕੋਰਟ ਦਾ? ਕੋਈ ਡਿਵੋਰਸ ਦਾ ਕੇਸ ਤੇ ਨਹੀਂ ਫਾਈਲ?
ਕੋਈ ਮੈਂ ਕਿਉਂ ਕੇਸ ਮੈਂ ਕਿਉਂ ਕਰਾਂਗੀ? ਮੇਰਾ ਬੱਚਾ ਭਾਜੀ, ਮੈਂ ਸੜਕਾਂ ਤੇ ਥੋੜੀ ਰੋਲਣਾ ਆਪਣਾ ਬੱਚਾ।
ਨਹੀਂ, ਤੁਹਾਡੇ ਹਸਬੈਂਡ ਨੇ ਨਹੀਂ ਕੀਤਾ ਤੁਹਾਡੇ ਕੇਸ ਕੋਈ ਜਾਂ ਕੋਈ ਐਸੀ?
ਨਹੀਂ, ਮੇਰੇ ਹਸਬੰਡ ਨੇ ਕੋਈ ਕੇਸ ਨਹੀਂ ਕੀਤਾ। ਸਿਰਫ ਸਾਡੀ ਲੜਾਈ ਹੋਈ ਸੀ ਤੇ ਅਸੀਂ ਇੱਕ ਦੂਜੇ ਦੇ, ਇਹਨੇ ਮੈਂ ਪਹਿਲੇ ਰਿਪੋਰਟ ਕੀਤੀ ਸੀ, ਇਹਨੇ ਮੇਰੇ ਖਿਲਾਫ ਕਰ ਦਿੱਤੀ। ਮੈਂ ਉੱਥੇ ਸੁਣੋ, ਜਨਾਨੀ ਦਾ ਨਾਮ ਪ੍ਰਿਆ ਹੈ। ਇਹ ਜਨਾਨੀ ਨੇ ਇੱਕ
ਨਹੀਂ
ਇਹ ਤੁਹਾਡੀ ਜਾਣਕਾਰ ਹੈ ਮਹਿਲਾ ਹੈ ਜਿਹੜੀ?
ਸਾਲ ਹੋ- ਨਹੀਂ ਸਰ, ਮੈਂ ਇਹਨੂੰ ਬਿਲਕੁਲ ਨਹੀਂ ਜਾਣਦੀ।
ਫਿਰ ਤੁਹਾਨੂੰ ਕਿੱਦਾਂ ਨਾਮ ਪਤਾ ਉਹਦਾ?
ਮੈਨੂੰ ਸ਼ੱਕ ਸੀਗਾ ਇਸ ਜਨਾਨੀ ਦੇ ਉੱਤੇ।
ਉਹਨਾਂ ਦਾ ਨਾਮ ਪਤਾ ਲੇਡੀਜ਼ ਦਾ?
ਬਾਬੇ
ਹਾਂਜੀ, ਉਹਦਾ ਨਾਮ ਪ੍ਰਿਆ ਹੈ।
ਠੀਕ ਹੈ।
ਉਹਦਾ ਨਾਮ ਪ੍ਰਿਆ ਹੈ। ਉਹ ਦੋ ਤਿੰਨ ਜਗ੍ਹਾ ਪਹਿਲੇ ਵੀ ਵਿਆਹੀ ਹੋਈ ਹੈ।
ਮਰਜ਼ੀ ਨਾਲ ਕਰਾ ਰਹੇ ਹੋ, ਉੱਚੇ ਪੁੱਛ ਲਾ।
ਤੁਸੀਂ ਕਿਹਦੀ ਖਬਰ ਕਰਾਉਂਦੇ ਵੀ ਆਪਣੀ ਮਰਜ਼ੀ ਨਾਲ ਕਰਾਉਂਦੇ ਵੇ ਮੈਡਮ?
ਉਹਦਾ ਇਹੀ ਕੰਮ ਹੈਗਾ। ਹਾਂਜੀ, ਬਿਲਕੁਲ ਆਪਣੀ ਮਰਜ਼ੀ ਨਾਲ।
ਕੋਈ ਦਬਾਅ ਦਾ ਨਹੀਂ ਹੈ ਕਿਸੇ ਮੀਡੀਆ ਦਾ?
ਮੈਨੂੰ ਕਿਸੇ ਚੀਜ਼ ਦਾ ਕੋਈ ਦਬਾਅ ਨਹੀਂ ਹੈ। ਮੈਂ ਮਜਬੂਰ ਹੋ ਕੇ ਅੱਜ ਐਕਸ਼ਨ ਚੱਕਿਆ, ਮੈਂ ਚੱਕਣਾ ਨਹੀਂ ਸੀ।
ਹੂੰ
ਮੈਂ ਸੋਚਿਆ ਸੀ ਪਿਆਰ ਨਾਲ ਮੈਟਰ ਸੋਲਵ ਹੋ ਜੇ ਘਰ ਦੇ ਅੰਦਰ।
ਹੂੰ ਮਤਲਬ ਤੁਸੀਂ ਮੀਡੀਆ ਨੂੰ ਆਪਣੀ ਮਰਜ਼ੀ ਨਾਲ ਬੁਲਾਇਆ ਇੱਥੇ?
ਪਰ ਇਹ ਕਿੰਨੇ ਸਮੇਂ ਤੋਂ ਮੈਟਰ ਸੋਲਵ ਨਹੀਂ ਹੋ ਰਿਹਾ ਸੀਗਾ ਜੀ ਇਹ?
ਸਰ, ਮੈਨੂੰ ਤੇ ਵੈਸੇ ਮੰਨ ਲਓ ਲੜਾਈ ਹੋਈ ਨੂੰ ਸਾਲ ਹੋ ਗਿਆ, ਪਰ ਉਸ ਤੋਂ ਦੋ ਤਿੰਨ ਮਹੀਨੇ ਬਾਅਦ ਮੈਂ ਦੋ ਤਿੰਨ ਵਾਰੀ ਟਰਾਈ ਕੀਤਾ। ਇਸ ਬੰਦੇ ਨੇ ਦਬਾਅ ਪਾ ਕੇ ਉਹਨਾਂ ਬੰਦਿਆਂ ਨੂੰ ਚੁੱਪ ਕਰਾਤਾ ਕਿ ਅਸੀਂ ਨਹੀਂ ਕੋਈ ਗੱਲ ਕਰਨੀ।
ਜੀ।
ਆਪਣੇ ਸਹੁਰਿਆਂ ਨੂੰ ਵੀ ਦੱਸਿਆ?
ਗਲੋਂ ਲਾਹਣ ਦੀ ਕੋਸ਼ਿਸ਼ ਕੀਤੀ ਹੈ ਮੈਨੂੰ।
ਨਹੀਂ, ਤੁਹਾਡੇ ਕਿੰਨੇ ਬੇਬੀ ਤੁਸੀਂ ਦੱਸ ਰਹੇ ਹੋ?
ਮੇਰੀ ਇੱਕੋ ਹੀ ਗੁੜੀਆ ਹੈ ਜੀ।
ਪਰ ਇੱਕ ਕੁੜੀ ਆ, ਫਿਰ ਵੀ ਆਪਾਂ ਇਹ ਚੀਜ਼ ਕਰ ਰਹੇ ਆ, ਫਿਰ ਤੇ ਬੜੀ ਮਾੜੀ ਗੱਲ ਆ।
ਮੈਂ ਆਪਣੀ ਬੇਟੀ ਨੂੰ ਇਹਦੇ ਕੋਲ ਮਿਲਾਨ ਲੈ ਕੇ ਜਾਂਦੀ ਹਾਂ ਇਹਦੀ ਸ਼ੋਪ ਦੇ ਉੱਤੇ ਜਿੱਥੇ ਇਹ ਕੰਮ ਕਰਦਾ ਹੈ। ਉਹ ਜਨਾਨੀ ਨਜਾਇਜ਼ ਇੱਥੇ ਆ ਕੇ ਇਹਨੂੰ ਮਿਲਦੀ ਏ, ਪਰ ਇਹ ਉਹਨੂੰ ਵਾੜ ਲੈਂਦਾ, ਮੈਨੂੰ ਅੱਗੋਂ ਮਾਰਨ ਦੀਆਂ ਧਮਕੀਆਂ ਦਿੰਦਾ, ਕਹਿੰਦਾ ਤੂੰ ਚੱਲ।
ਅੱਛਾ, ਤੁਸੀਂ ਘਰੋਂ ਵੀ ਅਲੱਗ ਰਹਿੰਦੇ ਪਏ ਹੋ?
ਹਾਂਜੀ,
ਇਹ ਕਿੱਥੇ ਜੌਬ, ਕਿਹੜੀ ਜੌਬ, ਜਗ੍ਹਾ ਜੌਬ ਕਰਦੇ ਨੇ ਇਹ?
ਕਿੰਨੀ ਦੇਰ ਤੋਂ ਲੱਗ ਰਹੇ ਮੈਡਮ, ਕਿੰਨੀ ਦੇਰ ਹੋ ਗਿਆ ਤੁਹਾਨੂੰ ਲੱਗ ਰਹਿੰਦੇ ਨੂੰ?
ਇੱਥੇ ਦੇ ਆਨੰਦ ਚੌਂਕ 'ਚ ਭਾਜੀ ਸ਼ੋਪ। ਮੈਨੂੰ ਭਾਜੀ ਸਾਲ ਹੀ ਹੋ ਗਿਆ।
ਤੇ ਤੁਸੀਂ ਆਪਣੇ ਘਰਦਿਆਂ ਨਾਲ ਨਹੀਂ ਗੱਲ ਕੀਤੀ, ਬ੍ਰਦਰ ਨਾਲ ਆਪਣੇ ਜਾਂ ਫੈਮਿਲੀ ਨਾਲ?
ਸਾਰਿਆਂ ਨੇ ਗੱਲ ਕਰ ਲਈ ਭਾਜੀ, ਸਾਰਿਆਂ ਦੇ ਹੱਥ ਚੁੱਕਦਾ ਹੈ, ਕਿਸੇ ਦੀ ਨਹੀਂ ਸੁਣਦਾ, ਕਿਸੇ ਦੀ ਨਹੀਂ, ਕਿਸੇ ਕੋਲ ਨਹੀਂ ਡਰਦਾ। ਤਾਂ ਹੀ ਤੇ ਮੈਂ ਤੁਹਾਡੇ ਹੈਲਪ ਲੈਣ ਵਾਸਤੇ
ਨੇ ਆਪਣੇ ਸਹੁਰੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਕੋਈ?
ਨਹੀਂ, ਤੁਸੀਂ ਪੁਲਿਸ ਕੰਪਲੇਂਟ ਦਿਓਗੇ ਅੱਜ?
ਆਈ ਹਾਂ। ਹਾਂਜੀ ਭਾਜੀ, ਅੱਗੇ ਮੈਂ ਸੱਤ ਨੰਬਰ ਵਾਲਿਆਂ ਕੋਲ ਗਈ, ਸੱਤ ਨੰਬਰ ਵਾਲਿਆਂ ਨੇ ਮੇਰੀ ਮਾਂ ਨੂੰ ਦਬਾਅ ਪਾਇਆ ਕਿ ਤੂੰ ਆਪਣੀ ਕੁੜੀ ਦਾ ਘਰ ਨਹੀਂ ਵਸਣ ਦਿੰਦੀ।
ਹੁਣ ਥਾਣੇ ਜਾ ਰਹੇ ਹੋ?
ਮੇਰੀ ਮਾਂ ਨੇ ਮੇਰਾ ਸਿਰ ਪਾਟਾ ਸੀ ਭਾਜੀ, ਮੇਰੇ ਕੋਲ ਤੁਰ ਕੇ ਨਹੀਂ ਜਾਇਆ ਜਾਂਦਾ ਸੀ, ਚੱਕਰ ਆਉਂਦੇ ਸੀ।
ਹੂੰ
ਅਸੀਂ ਪੂਰਾ ਹਫਤਾ ਜਾਂਦੇ ਰਹੇ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਅੱਜ ਅੱਕ ਕੇ ਘਰ ਬਹਿ ਕੇ ਵੇਟ ਕਰ ਕਰਕੇ ਬੰਦੇ ਨੂੰ ਇਹਨੂੰ ਸਮਝੌਤਾ ਵਾਸਤੇ ਕਹਿ ਕਹਿ ਕੇ ਇੱਥੋਂ ਤੱਕ ਮੈਂ ਆਈ ਆ ਕਿ ਮੈਨੂੰ ਤੁਹਾਡਾ ਸਾਥ ਚਾਹੀਦਾ। ਮੇਰੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ, ਹੁਣ ਤੁਸੀਂ ਮੇਰੀ ਦਰਖਾਸਤ ਅੱਗੇ ਪਹੁੰਚਾ ਸਕਦੇ ਹੋ, ਲੋਕਾਂ ਤੱਕ ਪਹੁੰਚਾ ਸਕਦੇ ਹੋ ਕਿ ਮੈਂ ਗਲਤ ਹਾਂ।
ਇੱਕ ਬੰਦੇ ਨਾਲ ਜਿਹੜਾ ਮੈਂ ਇੰਨਾ ਕੁਝ ਸਹਿ ਕੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਹਾਂ, ਮੇਰਾ ਬੰਦਾ ਦੇਖ ਲਓ ਕੀ ਕਰ ਰਿਹਾ ਮੇਰੇ ਨਾਲ।
ਨਹੀਂ ਤੁਸੀਂ
ਤੁਸੀਂ ਦੇ ਹੂੰ ਹੂੰ
ਇੰਨਾ ਮੈਂ ਵਿਆਹ ਕਰਾਇਆ ਹੋਇਆ, ਛੇ ਸਾਲ ਦੀ ਮੇਰੀ ਬੇਟੀ ਹੈ, ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਆ, ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਅੱਛਾ ਜੀ। ਤੇ ਇਹ ਲੜਕੀ ਕੌਣ ਹੈ ਜੀ ਜਿਹੜੀ ਲੜਕੀ ਆਈ ਸੀ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ?
ਨਹੀਂ, ਜੋਬ ਜੂਬ ਨਹੀਂ ਕਰਦੀ, ਮੈਨੂੰ ਨਹੀਂ ਪਤਾ ਦੀ ਕਿੱਦਾਂ ਸਹੇਲੀ ਬਣੀ ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਸਾਲ ਹੋ ਗਏ ਭਾਜੀ, ਛੇ ਸਾਲ ਦੀ ਮੇਰੀ ਬੇਟੀ ਹੈ।
ਠੀਕ ਹੈ ਜੀ।
ਇਹਨੇ ਮੈਨੂੰ ਇੰਨਾ ਦੁਖੀ, ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਕਿਹਾ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ।
ਹੂੰ।
ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ ਮੈਨੂੰ ਕਿਸੇ ਨੇ ਦੱਸਿਆ, ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, ਪੰਜ ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ।
ਅੱਛਾ।
ਆ ਹੁਣ ਤੁਸੀਂ ਨਾ ਹੁੰਦੇ ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਹੈ?
ਹਾਂਜੀ ਹਾਂਜੀ ਹੁੰਦੀ ਹੈ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਹੂੰ ਹੂੰ
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਕੰਪਲੇਂਟ ਨਹੀਂ ਕੀਤੀ ਪਹਿਲਾਂ ਕਦੇ?
ਹਾਂਜੀ, ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਪਹਿਲਾਂ ਕੰਪਲੇਂਟ ਨਹੀਂ ਕੀਤੀ?
ਕਿੰਨੇ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ ਜਦੋਂ ਸਾਡੀ ਲੜਾਈ ਹੋਈ ਸੀ ਸਾਲ ਪਹਿਲੇ,
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ ਜੀ?
ਮੈਂ ਆਪਣੇ ਘਰ ਰਹਿੰਦੀ ਆ, ਸੱਤ ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ
ਨਹੀਂ, ਹੁਣ ਤੁਸੀਂ ਇਹਨਾਂ ਤੋਂ
ਘਰ ਕਿੱਥੇ ਤੁਹਾਡਾ?
ਘਰ ਹੈ,
ਹੁਣ
ਹੁਣ ਤੁਸੀਂ ਕਿੱਥੇ ਰਹਿੰਦੇ?
ਵੱਡੇ ਸਕੂਲ ਦੇ ਕੋਲ ਮੇਰਾ ਘਰ ਹੈ।
ਤੁਸੀਂ ਲੱਗ ਰਹੇ ਇਹਨਾਂ ਤੋਂ, ਹੁਣ ਤੁਸੀਂ ਲੱਗ ਰਹੇ ਇਹਨਾਂ ਤੋਂ।
ਹੂੰ ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹ ਨਾ ਉਹ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਆਂਦੇ ਨੇ।
ਕੈਂਟ ਰੋਡ ਤੇ ਆ।
ਹਾਂਜੀ, ਸਾਡੇ ਵਿਆਹ ਨੂੰ ਸੱਤ ਸਾਲ ਹੋ ਗਏ ਨੇ, ਸਾਲ ਤੋਂ ਮੈਂ ਆਪਣੇ ਮਾਂ ਦੇ ਕੋਲ ਰਹਿ ਰਹੀ ਹਾਂ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ? ਅੱਛਾ ਜੀ।
ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੇ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ, ਬੱਚੇ ਹੈਗੇ?
ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਹੂੰ
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ।
ਹੂੰ
ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ।
ਹੂੰ
ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ, ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ।
ਹੂੰ ਹੂੰ
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ, ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ।
ਹੂੰ ਹੂੰ ਹੂੰ
ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ।
ਹੂੰ
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹਾਂਜੀ ਹਾਂਜੀ, ਉਹ ਗਲਤ ਹੈਗੀ ਏ, ਉਹ ਗਲਤ ਹੈ। ਉਹਦੇ ਅੱਠ ਸਾਲ ਹੋ ਗਏ ਵਿਆਹ ਨੂੰ, ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਅੱਛਾ ਜੀ।
ਹੂੰ
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਚੂੜਾ ਪਾਇਆ ਹੋਇਆ ਭਾਜੀ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਅ, ਘਰ ਵਾਲੇ ਨੂੰ ਫੜਿਆ ਜੀ?
ਭਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾਤਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ ਇਹਨੂੰ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ, ਮੈਂ ਤਾਂ ਹੀ ਹੁਣੇ ਪਹੁੰਚੀ ਸੀ ਇਹਦੇ ਮਗਰ।
ਤੇ ਕੋਈ ਤੁਸੀਂ ਸੂਚਨਾ ਥਾਣੇ ਵੀ ਦਿੱਤੀ, ਪੁਲਿਸ ਨੂੰ ਦਿੱਤੀ ਸੂਚਨਾ?
ਭਾਜੀ ਮੈਂ ਪੁਲਿਸ ਨੂੰ ਦਿੱਤੀ ਸੀ ਕੰਪਲੇਂਟ, ਆਨਲਾਈਨ ਵੀ ਦਿੱਤੀ ਸੀ, ਪਰ ਮੇਰੀ ਕੰਪਲੇਂਟ ਅੱਗੇ ਪਹੁੰਚੀ ਨਹੀਂ ਹੈਗੀ।
ਹੁਣ ਦਰਖਾਸਤ ਦਓਗੇ?
ਮੈਂ ਤੇ ਨਾ ਵਿਆਹ ਕਰਾਇਆ ਹੋਇਆ, ਅਨਲੀਗਲ ਨਹੀਂ ਹੈਗੀ ਮੈਂ।
ਅਨਲੀਗਲ ਨਹੀਂ ਹੈਗੀ ਮੈਂ, ਠੀਕ ਹੈ? ਉਹ ਨਿਕਲ ਗਿਆ, ਦੇਖੋ ਇਹਨੂੰ ਇਹਨੂੰ ਕੋਈ ਸ਼ਰਮ ਨਹੀਂ ਹੈਗੀ।
ਮੈਡਮ, ਕੀ ਗੱਲਬਾਤ ਕੀ ਹੈ ਸਾਰੀ ਜੀ, ਦੱਸਿਓ।
ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ, ਇੱਕ ਸਾਲ ਤੋਂ ਇਹ ਬੰਦਾ ਮੈਨੂੰ ਚੀਟ ਕਰ ਰਿਹਾ।
ਹੂੰ
ਇਹਨਾਂ ਮੈਂ ਵਿਆਹ ਕਰਾਇਆ ਹੋਇਆ, ਛੇ ਸਾਲ ਦੀ ਮੇਰੀ ਬੇਟੀ ਹੈ।
ਹੂੰ ਹੂੰ
ਇਹਨੇ ਮੈਨੂੰ ਕੁੱਟ ਮਾਰ ਕੇ ਜਨਾਨੀ ਕਰਕੇ ਘਰੋਂ ਕੱਢਤਾ।
ਕਿੱਥੇ ਰਹਿਣ ਵਾਲੇ ਮੈਡਮ ਤੁਸੀਂ?
ਮੈਂ ਗੜੇ ਦੀ ਰਹਿਣ ਵਾਲੀ ਆ।
ਅੱਛਾ ਜੀ।
ਇਹ ਵੀ ਗੜੇ ਦਾ ਰਹਿਣ ਵਾਲਾ ਹੈ।
ਤੇ ਇਹ ਲੜਕੀ ਕੌਣ ਹੈ ਜੀ, ਜਿਹੜੀ ਲੜਕੀ ਆਈ ਸੀ?
ਇਹ ਲੜਕੀ ਅਨਲੀਗਲ ਹੈ, ਇਹਨੇ ਰੱਖੀ ਹੋਈ ਹੈ।
ਨਹੀਂ, ਇਹ ਕਿੱਥੇ ਰਹਿਣ ਵਾਲੇ, ਕੰਮ ਕਰਦੇ ਇਕੱਠੇ ਨਾਲ ਕਿੱਦਾਂ?
ਨਹੀਂ, ਇਹਦੀ ਸਹੇਲੀ ਹੈ, ਮਸ਼ੂਕ ਇਹਦੀ ਬਣੀ ਹੋਈ।
ਨਹੀਂ, ਇਹ ਜੋਬ ਵਗੈਰਾ ਕਰਦੇ ਆਪਸ ਚ ਕਿੱਦਾਂ?
ਨਹੀਂ, ਜੋਬ ਜੂਬ ਨਹੀਂ ਕਰਦੀ, ਮੈਨੂੰ ਵੀ ਪਤਾ ਨਹੀਂ ਕਿੱਦਾਂ ਸਹੇਲੀ ਬਣੀ, ਕਿੱਦਾਂ ਨਹੀਂ। ਇਹ ਕਾਫੀ ਸਾਲਾਂ ਤੋਂ ਚੀਟ ਕਰਦਾ ਆ ਰਿਹਾ ਮੇਰੇ ਪਿੱਛੇ, ਅੱਜ ਫੜਿਆ ਗਿਆ ਰੰਗੇ ਹੱਥੀ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੱਤ ਸਾਲ ਹੋ ਗਏ ਭਾਜੀ।
ਠੀਕ ਹੈ ਜੀ।
ਛੇ ਸਾਲ ਦੀ ਮੇਰੀ ਬੇਟੀ ਹੈ। ਇਹਨੇ ਮੈਨੂੰ ਇੰਨਾ ਦੁਖੀ, ਭਾਜੀ ਮੈਂ ਪਿਆਰ ਨਾਲ ਸੁਲਝਾਉਣਾ ਚਾਹੁੰਦੀ ਸੀ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਗੱਲ ਵੱਧ ਜਾਣੀ ਹੈ।
ਕੋਈ ਕੇਸ ਨਹੀਂ ਲੱਗਾ ਕੋਈ ਆਪਣਾ ਕੋਈ ਅੱਗੇ?
ਕਿਹਾ ਸੀ ਦੋ ਚਾਰ ਬੰਦਿਆਂ ਨੇ ਇਹਨੂੰ ਬਿਠਾ ਕੇ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ, ਇਸ ਬੰਦੇ ਨੇ ਕੋਈ ਗੱਲ ਨਹੀਂ ਮੰਨੀ।
ਹੂੰ।
ਅੱਗੋਂ ਹੱਥੀ ਪੈਂਦਾ ਹਰ ਇੱਕ ਦੇ, ਮੇਰੀ ਮਾਂ ਨੂੰ, ਮੇਰੇ ਭਰਾ ਨੂੰ ਇਹਨੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ।
ਅੱਜ ਕਿਵੇਂ ਤੁਹਾਨੂੰ ਪਤਾ ਲੱਗਾ ਕਿ ਇੱਥੇ ਆਇਆ?
ਭਾਜੀ ਮੈਨੂੰ ਕਿਸੇ ਨੇ ਦੱਸਿਆ,
ਅੱਛਾ।
ਹੂੰ
ਮੈਂ ਵੀ ਇਹਦੇ ਪਿੱਛੇ ਫਿਰਦੀ ਵੀ ਆ, ਪੰਜ ਦਿਨ ਹੋ ਗਏ ਨੇ, ਇਹਨੂੰ ਖੁਦ ਪਤਾ ਹੈ। ਇਹ ਹੁਣ ਤੁਸੀਂ ਨਾ ਹੁੰਦੇ ਇਹਨੇ ਮੇਰਾ ਸਿਰ ਪਾੜ ਦੇਣਾ ਸੀ। ਅੱਗੇ ਵੀ ਇਹਨੇ ਮੇਰਾ ਸਿਰ ਪਾੜਿਆ, ਮੈਨੂੰ ਜਾਨੋਂ ਮਾਰ ਕੇ ਸੁੱਟ ਗਿਆ ਸੀ।
ਅੱਗੇ ਵੀ ਤੁਹਾਡੇ ਨਾਲ ਮਾਰ ਕਟਾਈ ਹੁੰਦੀ ਰਹੀ ਹੈ?
ਹਾਂਜੀ ਹਾਂਜੀ ਹੁੰਦੀ ਏ। ਇਹਨੇ ਮੈਨੂੰ ਘਰੋਂ ਕੱਢਤਾ। ਇਹਦੇ ਸਾਰੇ ਘਰਦਿਆਂ ਨੂੰ ਪਤਾ, ਪੂਰੇ ਮੁਹੱਲੇ ਵਿੱਚ ਪਤਾ ਹੈ ਕਿ ਇਹ ਕੁਝ ਕਰਦਾ ਪਿਆ।
ਹੂੰ ਹੂੰ
ਕਿੱਥੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਕੀਤੀ ਸੀ ਭਾਜੀ, ਇਹਨੇ ਪੈਸੇ ਚਾੜਤੇ ਸੀ ਉਹਨਾਂ ਨੂੰ।
ਕਿੰਨਾ ਕੁ ਟਾਈਮ ਪਹਿਲੇ ਕੀਤੇ ਸੀ ਮੈਡਮ ਕੰਪਲੇਂਟ?
ਭਾਜੀ ਜਦੋਂ ਸਾਡੀ ਲੜਾਈ ਹੋਈ ਸੀ ਸਾਲ ਪਹਿਲੇ।
ਕਿੰਨਾ ਕੁ ਟਾਈਮ ਪਹਿਲੇ ਲੜਾਈ ਹੋਈ ਸੀ?
ਕਿੱਥੇ ਰਹਿੰਦੇ ਕਿੱਥੇ ਤੁਸੀਂ ਜੀ?
ਮੈਂ ਆਪਣੇ ਘਰ ਰਹਿੰਦੀ ਆ ਸੱਤ ਨੰਬਰ ਚੌਂਕੀ ਤੇ ਮੈਂ ਕੰਪਲੇਂਟ ਕੀਤੀ ਸੀ, ਉੱਥੇ ਸੁਣਵਾਈ ਨਹੀਂ ਹੋਈ।
ਨਹੀਂ,
ਗੜੇ ਦੇ ਵਿੱਚ ਮੇਰਾ ਘਰ ਏ,
ਘਰ ਕਿੱਥੇ ਤੁਹਾਡਾ ਮੈਡਮ?
ਹੁਣ ਤੁਸੀਂ ਕਿੱਥੇ ਰਹਿੰਦੇ?
ਵੱਡੇ ਸਕੂਲ ਦੇ ਕੋਲ ਮੇਰਾ ਘਰ ਏ।
ਤੇ ਤੁਹਾਡਾ ਸਹੁਰਾ ਪਰਿਵਾਰ ਕਿੱਥੇ ਹੈ ਜੀ? ਉਹ ਉਹ ਕਿੱਥੇ ਰਹਿਣ ਵਾਲੇ?
ਸਹੁਰਾ ਪਰਿਵਾਰ ਕੈਂਟ ਰੋਡ ਤੇ ਰਹਿੰਦੇ ਨੇ।
ਕੈਂਟ ਰੋਡ ਤੇ ਆ।
ਹਾਂਜੀ, ਸਾਡੇ ਵਿਆਹ ਨੂੰ ਸੱਤ ਸਾਲ ਹੋ ਗਏ ਨੇ।
ਕਿੰਨੇ ਟਾਈਮ ਹੋ ਗਿਆ ਤੁਹਾਡੇ ਵਿਆਹ ਨੂੰ ਜੀ?
ਸਾਲ ਤੋਂ ਮੈਂ ਆਪਣੀ ਮਾਂ ਦੇ ਕੋਲ ਰਹਿ ਰਹੀ ਆ।
ਅੱਛਾ ਜੀ।
ਇਹਨੂੰ ਪਤਾ ਲੱਗਿਆ ਕਿ ਇਹਦੇ ਘਰ ਦੇ ਕੁਝ ਨਹੀਂ ਕਰ ਸਕਦੇ।
ਕੋਈ ਬੇਬੀ ਵਗੈਰਾ ਵੀ ਹੈਗੇ ਤੁਹਾਡੇ, ਬੱਚੇ ਹੈਗੇ?
ਹਾਂਜੀ, ਮੇਰੀ ਗੁੜੀਆ ਹੈ ਜੀ ਇੱਕ।
ਹੂੰ
ਇਸ ਬੰਦੇ ਨੇ ਮੈਨੂੰ ਇੰਨਾ ਦੁਖੀ ਕੀਤਾ ਨਾ ਕਿ ਮੇਰੇ ਕੋਲ ਹੁਣ ਅੱਕ ਕੇ ਕੋਈ ਹੋਰ ਹੱਲ ਨਹੀਂ ਲੱਭਿਆ। ਮੈਂ ਇੱਥੇ ਆਈ ਹਾਂ, ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਆਇਆ।
ਹੂੰ
ਆਂਦਾ ਰੋਜ਼ ਹੀ ਹੈ, ਕਦੀ ਕਿਤੇ ਕਦੀ ਕਿਤੇ, ਮੇਰੇ ਹੱਥੇ ਨਹੀਂ ਸੀ ਚੜਦਾ।
ਹੂੰ
ਇਹ ਮੈਨੂੰ ਕਹਿੰਦਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਤੂੰ ਮੇਰਾ ਕੀ ਵਿਗਾੜ ਲੇਂਗੀ, ਕਹਿੰਦਾ ਮੈਂ ਪੁਲਿਸ ਵਾਲਿਆਂ ਨੂੰ ਕੁਝ ਨਹੀਂ ਜਾਣਦਾ, ਪੁਲਿਸ ਵਾਲੇ ਮੇਰਾ ਕੀ ਕਰ ਲੈਣਗੇ।
ਹੂੰ ਹੂੰ
ਮੈਡਮ, ਅੱਜ ਤੁਸੀਂ ਪਹਿਲਾਂ ਜਦੋਂ ਇਹਨਾਂ ਨੂੰ ਫੜਿਆ ਤੇ ਇਹਨਾਂ ਦੁਆਰਾ ਕੀ ਕਿਹਾ ਗਿਆ ਤੁਹਾਨੂੰ?
ਇਹਨੇ ਮੈਨੂੰ ਇਹੀ ਕਿਹਾ ਸੀ, ਧਮਕੀਆਂ ਦਿੰਦਾ ਸੀ, ਕਹਿੰਦਾ ਮੈਨੂੰ ਡਿਵੋਰਸ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ। ਮੈਂ ਇਹਨੂੰ ਇਹੀ ਪੁੱਛਦੀ ਸੀ ਮੈਂ ਕਿੱਥੇ ਗਲਤ ਆ ਤੇਰੇ ਨਾਲ, ਜੇ ਮੈਂ ਗਲਤ ਆ ਮੈਨੂੰ ਦੱਸ, ਮੈਨੂੰ ਚਾਰ ਬੰਦਿਆਂ 'ਚ ਬਿਠਾ।
ਹੂੰ ਹੂੰ ਹੂੰ
ਮੈਂ ਤੇ ਰਿਸ਼ਤੇਦਾਰਾਂ ਕੋਲ ਵੀ ਗਈ ਆ, ਉਹ ਵੀ ਕਹਿੰਦੇ ਸਾਨੂੰ ਪਤਾ ਖੁਦ ਗਲਤ ਕਰਦਾ ਪਿਆ। ਇਹ ਜਨਾਨੀ ਦੇ ਘਰ ਸ਼ਰੇਆਮ ਜਾਂਦਾ ਵੇ, ਹਰ ਟਾਈਮ ਉੱਥੇ ਵੜਿਆ ਰਹਿੰਦਾ, ਹਰ ਟਾਈਮ ਉਹਨੂੰ।
ਹੂੰ
ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਉਸ ਲੇਡੀਜ਼ ਨੇ ਵੀ ਚੂੜਾ ਪਾਇਆ ਹੋਇਆ ਬਾਂਹ ਦੇ ਵਿੱਚ, ਉਹ ਵੀ ਕਿਸੇ ਨਾਲ ਵਿਆਹੇ ਹੋਏ ਨੇ।
ਹਾਂਜੀ ਹਾਂਜੀ, ਉਹ ਗਲਤ ਹੈਗੀ ਹੈ, ਉਹ ਗਲਤ ਹੈ। ਉਹਦੇ ਅੱਠ ਸਾਲ ਹੋ ਗਏ ਵਿਆਹ ਨੂੰ, ਉਹਨੇ ਤਿੰਨ ਚਾਰ ਵਿਆਹ ਕਰਾਏ ਹੋਏ ਨੇ।
ਅੱਛਾ ਜੀ।
ਹੂੰ
ਪਰ ਕਿਤੇ ਨਾ ਕਿਤੇ ਉਹਨਾਂ ਨੇ ਬਾਂਹ ਦੇ ਵਿੱਚ ਦੇਖਿਆ ਗਿਆ ਚੂੜਾ ਪਾਇਆ ਸੀਗਾ, ਲੇਡੀਜ਼ ਮੈਰਿਡ ਨੇ ਖੁਦ ਹੀ।
ਚੂੜਾ ਪਾਇਆ ਹੋਇਆ ਭਾਜੀ, ਹੁਣ ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਕਹਾਣੀ ਹੈ।
ਨਹੀਂ, ਤੁਸੀਂ ਅੱਗੇ ਕਿੰਨੀ ਕੁ ਵਾਰੀ ਮਤਲਬ ਤੁਸੀਂ ਆਪਣੇ ਅਹ, ਘਰ ਵਾਲੇ ਨੂੰ ਫੜਿਆ ਜੀ?
ਭਾਜੀ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ, ਇਹਨੂੰ ਭਜਾ ਦਿੰਦਾ ਸੀ, ਜਿੱਦਾਂ ਤੁਹਾਡੇ ਸਾਹਮਣੇ ਤੁਸੀਂ ਦੇਖਿਆ, ਹੁਣ ਵੀ ਭਜਾਤਾ।
ਐਸੀ ਜਗ੍ਹਾ ਦੇ ਉੱਪਰ, ਐਸੇ ਹੋਟਲ ਦੇ ਵਿੱਚ ਫੜਿਆ?
ਨਹੀਂ ਭਾਜੀ, ਬੜੀ ਜਗ੍ਹਾ ਤੇ ਦੇਖਿਆ ਇਹਨੂੰ।
ਤੇ ਅੱਜ ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਇਸ ਜਗ੍ਹਾ ਦੇ ਉੱਪਰ ਆਏ ਨੇ?
ਅੱਜ ਮੈਨੂੰ ਕਿਸੇ ਨੇ ਪੂਰੀ ਖਬਰ ਦਿੱਤੀ ਹੈ ਕਿ ਅੱਜ ਹੁਣੇ ਨਿਕਲੇ ਆ, ਮੈਂ ਤਾਂ ਹੀ ਹੁਣੇ ਪਹੁੰਚੀ ਸੀ ਇਹਦੇ ਮਗਰ।
ਤੇ ਕੋਈ ਤੁਸੀਂ
ਦੇ ਮੰਦੇ ਕੰਮ ਇਹ ਉਹ ਕਰਵਾਉਂਦਾ।
ਅੱਛਾ ਜੀ।
ਹਾਂਜੀ।
ਕੌਣ ਸ਼ਰਾਬ ਦਾ ਕੰਮ ਕਰਦਾ ਜੀ?
ਮੈਂ ਤੁਹਾਨੂੰ ਵੀ ਲੱਗਦਾ ਪੁਲਿਸ
ਜਵਾਈ ਸਾਡਾ।
ਨਹੀਂ, ਤੁਹਾਡਾ ਜਵਾਈ ਕਰਦਾ।
ਇਸ ਕਰਕੇ ਤੁਹਾਡੀ ਗੱਲ ਨਹੀਂ ਸੁਣਦੀ।
ਹਾਂਜੀ
ਤੇ ਤੁਸੀਂ ਉਸੇ ਜਵਾਈ ਨਾਲ ਲਵ ਆਪਣੀ ਬੇਟੀ ਦੀ ਮੈਰਿਜ ਕਰਵਾਤੀ ਸੀ
ਹਾਂਜੀ, ਪਹਿਲੇ ਨਹੀਂ ਸੀ ਕਰਦਾ, ਇਹ ਹੁਣ ਕਰਦਾ। ਪਹਿਲੇ ਸਾਨੂੰ ਇਹ ਕਰਤੂਤਾਂ ਦਾ ਨਹੀਂ ਸੀ ਪਤਾ।
ਤੇ ਤੁਸੀਂ ਅੱਜ ਖੁੱਲ ਕੇ ਕਹਿ ਰਹੇ ਹੋ ਕਿ ਉਹ ਸ਼ਰਾਬ ਦਾ ਕੰਮ ਕਰਦਾ ਜਾਂ ਦੂਜਾ ਕੰਮ ਕਰ ਰਿਹਾ ਕਿ?
ਹਾਂਜੀ, ਉਹ ਸ਼ਰਾਬ ਦਾ ਕਰਦੇ, ਦੋ ਕੇਸ ਉਹਦੇ ਕੈਂਪ 'ਚ ਚੱਲਦੇ ਨੇ।
ਕੈਂਪ ਠੇਕੇ ਵਾਲਿਆਂ ਨਾਲ।
ਇਹ ਕੈਂਪ ਦੇ ਰਹਿਣ ਵਾਲੇ ਆ?
ਨਹੀਂ, ਰਹਿਣ ਵਾਲੇ ਗੜੇ ਦੇ ਨੇ। ਕੈਂਪ 'ਚ ਸ਼ਰਾਬ ਲੈ ਕੇ ਆਂਦਾ ਹੋਣਾ ਉੱਥੇ ਰਾਹ 'ਚ ਠੇਕੇ ਦੇ ਵਾਲਿਆਂ ਦੇ ਨਾਲ ਦੋ ਕੇਸ ਚੱਲਦੇ ਪਏ ਨੇ।
ਅੱਛਾ ਅੱਛਾ, ਉੱਥੇ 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 ਫੜਿਆ ਗਿਆ?
ਹਾਂਜੀ, ਦੋ ਕੇਸ ਚੱਲਦੇ ਪਏ ਨੇ ਉਹਨਾਂ ਦੇ।
ਠੀਕ ਹੈ ਜੀ।
ਤੇ ਹੁਣ ਮੰਗ ਕੀ ਕਰਦੇ ਹੋ
ਸੋ ਤਸਵੀਰਾਂ ਤੁਹਾਨੂੰ
ਹੁਣ
ਪ੍ਰਸ਼ਾਸਨ ਤੋਂ?
ਲਗਾਤਾਰ ਸਾਂਝੇ ਕਰ ਰਹੇ ਹਾਂ ਜਿਹੜੀਆਂ ਜਲੰਧਰ ਦੇ ਵਿੱਚ ਜਿਹੜਾ
ਅਸੀਂ ਮੰਗ ਕਰਦੇ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਇਸ ਗੱਲ ਦਾ ਬਈ ਉਹਦੀ ਛੋਟੀ ਜਿਹੀ
ਹੂੰ
ਉਹ ਲਾਈਵ ਤਸਵੀਰਾਂ ਤੁਹਾਨੂੰ ਸਾਂਝਾ
ਕੁੜੀ ਹੈ, ਜੇ ਅਸੀਂ ਅੱਜ ਇਹਨੂੰ ਤਲਾਕ ਦਿੰਨੇ ਆ, ਉਹ ਕਿਹਨੂੰ ਪਿਓ ਕਵੇਗੀ?
ਹੂੰ ਹੂੰ
ਵੱਲੋਂ ਤਾਂ ਮੌਕੇ ਦੇ ਉਹਨਾਂ ਵੱਲੋਂ ਭਾਰੀ
ਅੱਜ ਕੱਲ ਬਾਹਰ ਦੇ ਬੱਚਿਆਂ ਨੂੰ ਕੋਈ ਹਰਾਮ ਦੀ ਔਲਾਦ ਕਹਿੰਦਾ ਵੇ। ਅਸੀਂ ਉਹ ਨਹੀਂ ਕਹਾਣਾ ਚਾਹੁੰਦੇ। ਆਪਣਾ ਪਿਓ ਹੀ ਆਪਣੀ ਔਲਾਦ ਨੂੰ ਸਾਂਭੇ ਤੇ ਆਪਣਾ ਘਰ ਹੀ ਸਾਂਭੇ।
ਜੀ। ਜੀ।
ਮੇਰੀ ਕੁੜੀ ਦਾ ਸਿਰ ਪਾੜ ਕੇ ਅੱਧੀ ਰਾਤੀ ਡੇਢ ਵਜੇ ਕੱਢਿਆ, ਡੇਢ ਵਜੇ ਕੱਢਿਆ ਉਹਨੇ। ਖੂਨੋ ਖੂਨ ਹੋਈ ਕੁੜੀ ਮੇਰੀ। ਮੈਂ ਕੁੜੀ ਲਿਆਣ ਗਈ ਹਾਂ, ਮਤਲਬ ਛੋਟੀ ਛੇ ਸਾਲ ਦੀ ਕੁੜੀ ਹੈ, ਉਹਨੂੰ ਮੈਂ ਘਰੋਂ ਲਿਆਣ ਗਈ ਹਾਂ ਬੂਹਾ ਖੁਲਾ ਕੇ। ਉਹਨੇ ਸਾਨੂੰ ਮੈਨੂੰ ਵਾਲਾਂ ਤੋਂ ਫੜ ਕੇ ਥੱਲੇ ਢਾਹ ਲਿਆ ਵੇ ਤੇ ਮੁੰਡਾ ਮੇਰਾ ਨਾਲ ਸੀ ਪਿੱਛੇ, ਮੈਨੂੰ ਛਡਾਉਣ ਲੱਗਾ, ਉਹਨੂੰ ਗਲੇ ਤੇ ਗੋਡਾ ਰੱਖ ਲਿਆ, ਮੈਨੂੰ ਵਾਲਾਂ ਤੋਂ ਫੜ ਲਿਆ ਵੇ, ਵਾਲਾਂ ਤੋਂ ਫੜ ਕੇ ਉਹਨੇ ਢਾਹ ਲਿਆ ਵੇ। ਸਾਡੇ ਉਹਨੇ ਸ਼ਰਾਬ ਪੀਤੀ ਸੀ, ਉਹ ਚੰਗਾ ਹੱਟਾ ਕੱਟਾ, ਤੁਸੀਂ ਵੇਖਿਆ ਹੀ ਹੋਣਾ ਕਿਹੋ ਜਿਹੀ ਸਿਹਤ ਹੈ। ਸਾਡੇ ਵਰਗੇ ਦੀ ਤੇ ਅੱਗੇ ਕੰਬਣੀ ਸ਼ੁਰੂ ਹੋ ਜਾਂਦੀ ਹੈ। ਹੈਂ, ਕੁੜੀ ਸਾਡੀ ਚੀਕਾਂ ਮਾਰਦੀ ਪਈ ਸੀ, ਦੋਹਤਰੀ ਸਾਡੀ। ਉਹਨੂੰ ਅਸੀਂ ਅ- ਫਿਰ ਜੋ ਸਾਡੇ ਕੋਲ ਆਇਆ ਅਸੀਂ ਵੀ ਕੀਤਾ, ਅਸੀਂ ਵੀ ਉਹਦਾ ਸਿਰ ਪਾੜਿਆ, ਫਿਰ ਉਹਨੇ ਛੱਡਿਆ ਸਾਨੂੰ, ਏਦਾਂ ਨਹੀਂ ਛੱਡਿਆ। ਮੇਰੀ ਕੁੜੀ ਦਾ ਸਿਰ ਪਾੜ ਕੇ ਭੇਜਿਆ, ਅਸੀਂ ਫਿਰ ਸਿਰ ਪਾੜਿਆ।
ਇਹ ਤੁਹਾਡੀ ਬੇਟੀ ਹੈ?
ਇਹ ਮੇਰੀ ਬੇਟੀ ਹੈ, ਵੱਡੀ ਬੇਟੀ। ਫਿਰ ਅਸੀਂ ਘਰ ਆ ਗਏ, ਅਸੀਂ ਫਿਰ ਘਰ ਆ ਗਏ ਆ।
ਉਹ ਤੁਹਾਡੇ ਦਮਾਦ ਸੀਗੇ? ਉਹ ਤੁਹਾਡੇ ਦਮਾਦ ਸੀਗੇ?
ਹਾਂਜੀ, ਉਹ ਸਾਡਾ ਦਮਾਦ ਸੀ। ਉਹ ਸਾਡੇ ਨਾਲ ਘੱਟ ਨਹੀਂ, ਮੈਨੂੰ ਜਿੱਥੇ ਕਿੱਥੇ ਨਹੀਂ ਉੱਥੇ ਕੁੱਟਣਾ ਸ਼ੁਰੂ ਕਰ ਦਿੰਦਾ। ਆਪਸ 'ਚ ਇਹਨਾਂ ਦੀ ਲੜਾਈ ਹੁੰਦੀ ਹੈ, ਮੈਂ ਘਰੋਂ ਖਰਚਾ ਦੇ ਦੇ ਕੇ ਇਹਦਾ ਪੂਰਾ ਕਰ।
ਨਹੀਂ, ਤੁਹਾਨੂੰ ਹੀ ਕੁੱਟਦਾ ਜੀ ਉਹ?
ਮੈਨੂੰ ਵੀ ਮਾਰਦਾ ਹੈ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ, ਸਾਡੇ ਗਲੀ ਮਹੱਲੇ 'ਚ ਪਤਾ ਹੈ। ਮੇਰੇ ਮੁੰਡੇ ਨੂੰ ਵੀ ਕਿੰਨੇ ਵਾਰੀ ਮਾਰਿਆ।
ਤੁਸੀਂ ਕਦੀ ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਸੀ
ਨਹੀਂ, ਮਾਰਨ ਦਾ ਆਂਟੀ ਕਾਰਨ ਕੀ ਹੈ?
ਮਾਰਨ ਦਾ ਕਾਰਨ ਇਹ ਵੇ, ਮੇਰੇ ਕੋਲੋਂ ਜਗ੍ਹਾ ਮੰਗਦਾ, ਮੈਨੂੰ ਕਹਿੰਦਾ ਜਗ੍ਹਾ ਦੇ ਪੰਦਰਾਂ ਲੱਖ ਰੁਪਈਆ ਮੇਰੇ ਭਰਾਵਾਂ ਕੋਲੋਂ ਮੰਗਦਾ।
ਜੀ?
ਉਹਨਾਂ ਨੂੰ ਘਰ ਵਾੜ ਵਾੜ ਕੇ ਪੰਦਰਾਂ ਲੱਖ ਰੁਪਈਆ ਮੇਰੇ ਭਰਾ ਨੂੰ ਕਹਿੰਦਾ ਦੇ ਮੈਨੂੰ ਦੇ। ਮੇਰਾ ਬੰਦਾ ਮੰਗੇ ਜਾਂ ਨਾ ਮੰਗੇ, ਬੰਦਾ ਮੇਰਾ ਸਿਰ ਤੇ ਹੈ ਨਹੀਂ, ਉਹਨੂੰ ਤਿੰਨ ਸਾਲ ਹੋ ਗਿਆ ਮਰਿਆ।
ਇਹ ਕਦੋਂ ਤੋਂ ਮੰਗਦਾ ਪੈਸਾ ਤੁਹਾਡੇ ਕੋਲੋਂ?
ਇਹ ਜਦੋਂ ਦਾ ਮਤਲਬ ਕਿ ਇਹ ਲੜਾਈ ਤੋਂ ਪਹਿਲੇ ਦਾ।
ਤੇ ਤੁਹਾਡੇ ਕੋਲ ਪੈਸੇ ਮੰਗਦਾ, ਤੁਸੀਂ ਪੁਲਿਸ ਕੋਲ ਕੰਪਲੇਂਟ ਕੀਤੀ ਹੈ ਜੀ? ਕੋਰਟ ਗਏ ਤੁਸੀਂ?
ਅਸੀਂ ਪੁਲਿਸ ਕੋਲ ਇਹ ਨਹੀਂ- ਅਸੀਂ ਪੁਲਿਸ ਕੋਲ ਕੋਈ ਕੰਪਲੇਨ ਨਹੀਂ ਕੀਤੀ।
ਕਿਉਂ ਨਹੀਂ ਗਏ ਤੁਸੀਂ?
ਅਸੀਂ ਕਿਹਾ ਅੱਜ ਸੁਧਰਦਾ, ਕੱਲ ਸੁਧਰਦਾ, ਇਹ ਸੁਧਰਨ ਦਾ ਨਾਂ ਲੈਂਦਾ। ਅਸੀਂ ਜੇ ਕਹਿੰਦੇ ਆਪਣੇ ਮਾਪਿਆਂ ਕੋਲ ਹਿੱਸਾ ਮੰਗ, ਉਹਨਾਂ ਕੋਲ ਨਹੀਂ ਮੰਗਦਾ। ਕੁੜੀ ਨੂੰ ਅੱਗੇ ਕਹਿੰਦਾ ਤੇਰੀ ਮਾਂ ਨੇ ਜਾਣਾ ਮਰ, ਭਰਾ ਤੈਨੂੰ ਕੱਢ ਦੇਣਾ ਬਾਹਰ, ਭੈਣ ਤੇਰੀ ਇੱਕ ਜਿਹੜੀ ਲੂਲੀ ਹੈ ਉਹਨੂੰ ਬਾਹਰ ਕੱਢ ਦੇਣਾ ਸੀ, ਜਗ੍ਹਾ ਅਸੀਂ ਲੈ ਲੈਣੀ ਹੈ।
ਸਾਨੂੰ ਕੋਈ ਦੇਖਦਾ ਨਹੀਂ ਪਿਆ।
ਹੁਣ ਇਹਨੇ ਕਦੀ ਕੁੜੀ ਨੂੰ ਨਹੀਂ ਪੁੱਛਿਆ ਵੀ ਤੂੰ ਕਿੱਥੇ ਬੈਠੀ ਹੈ, ਕਿਹੜੇ ਹਾਲ 'ਚ ਬੈਠੀ ਹੈ। ਛੇ ਸਾਲ ਦੀ ਕੁੜੀ ਹੈ, ਸਕੂਲ ਜਾਂਦੀ ਹੈ ਤੇ ਉਹਨੂੰ ਨਹੀਂ ਕਦੀ ਪੁੱਛਿਆ। ਇਹਨਾਂ ਨੂੰ ਪੁੱਛਿਆ ਜੇ ਇਹ ਮਿਲਦੀ ਹੈ, ਇਹਨੂੰ ਧਮਕੀਆਂ ਦਿੰਦਾ ਵੇ ਸਾਡੇ ਨਾਲ। ਜੇ ਮੈਂ ਦੁਕਾਨ ਅੱਗੋਂ ਲੰਘ ਕੇ ਜਾਂਦੀ ਹਾਂ, ਉਹੀ ਸਾਡੀ ਮਾਰਕੀਟ ਉਧਰੋਂ ਅਸੀਂ ਲੰਘ ਕੇ ਜਾਂਦੇ ਹਾਂ, ਵੇਖਦਾ ਬੜੇ ਹੋਰ ਸੁਭਾਅ ਨਾਲ ਹੈ ਸਾਡੇ ਕੋਲ, ਅੱਖਾਂ ਕੱਢ ਕੱਢ ਕੇ ਵੇਖਦਾ ਸਾਡੇ ਵੱਲ। ਅਸੀਂ ਕੀ ਕਰੀਏ, ਕਿੱਥੇ ਜਾਈਏ? ਮੁੰਡੇ ਮੇਰੇ ਨੂੰ ਉਹ ਧਮਕੀਆਂ ਦਿੰਦਾ, ਕਹਿੰਦਾ ਮੈਂ ਮਾਰ ਛੱਡਣਾ, ਮੁੰਡੇ ਮੈਨੂੰ ਮਾਰ ਛੱਡਣਾ ਕਹਿੰਦਾ। ਇੱਕ ਇੱਕ ਮੇਰਾ ਮੁੰਡਾ ਹੈ।
ਨਹੀਂ, ਪਰ ਤੁਸੀਂ ਤੁਹਾਨੂੰ ਤੁਹਾਨੂੰ ਪੁਲਿਸ ਦੀ ਹੈਲਪ ਲੈਣੀ ਚਾਹੀਦੀ ਭੈਣ ਜੀ।
ਪੁਲਿਸ ਸ- ਇਹ ਸ- ਸੱਤ ਨੰਬਰ ਵਾਲੇ ਸੁਣਦੇ ਹੀ ਨਹੀਂ ਸਾਡੇ। ਅਸੀਂ ਤਾਂ ਕਿੰਨੇ ਕਿੰਨੇ ਵਾਰੀ ਜਾ ਕੇ ਬੈਠੇ ਆ। ਪੁਲਿਸ ਨੇ ਸੱਤ ਨੰਬਰ ਵਾਲੇ ਸਾਡੀ ਅਹ, ਕਰਦੇ ਹੀ ਨਹੀਂ ਕੇਅਰ।
ਹੁਣ ਕਰੋ ਫੋਨ ਮੌਕੇ ਤੇ ਕਰਕੇ ਦੇਖੋ ਫੋਨ।
ਅਸੀਂ ਕੀ ਕਰੀਏ?
ਅਸੀਂ ਕਿਹਨੂੰ ਦੱਸੀਏ ਜਾ ਕੇ?
ਅੱਜ ਕੀ ਗੱਲ ਹੋਈ?
ਭਰਾ ਮੈਂ- ਅੱਜ ਗੱਲ ਹੁਣ ਇਹ ਅਸੀਂ ਕਿੰਨੇ ਦਿਨਾਂ ਦੇ ਸੁਣਦੇ ਪਏ ਆ ਵੀ ਇਹ ਜਨਾਨੀ ਰੱਖੀ ਹੋਈ ਹੈ, ਜਨਾਨੀ ਰੱਖੀ ਹੋਈ। ਜਨਾਨੀ ਰੱਖਣੇ ਲਈ ਜ- ਨਜਾਇਜ਼ ਕੰਮ ਹੈ। ਜਦ ਤੇਰਾ ਬੱਚਾ ਛੇ ਸਾਲ ਦੀ ਕੁੜੀ ਹੈ ਹੈ ਕੁੜੀ ਕੱਲ ਵੀ ਕੁੜੀ ਮਿਲਾਨ ਆਈ, ਉਹਨੂੰ ਬੁਖਾਰ ਚੜਦੇ ਪਏ ਨੇ, ਉਹ ਮਿਲਾਨ ਆਈ ਦੁਕਾਨ ਤੇ, ਤੇ ਕਹਿੰਦੀ ਉੱਥੇ ਵੀ ਮੈਨੂੰ ਗਾਲਾਂ ਕੱਢਣ ਲੱਗ ਪਿਆ ਵੇ। ਉੱਥੇ ਵੀ ਹੱਥੀ ਪੈਣ ਨੂੰ ਘੱਟ ਨਹੀਂ ਕੀਤੀ ਇਹਨੇ। ਹੱਥੀ ਪੈਣ ਇਹ ਵੀ ਇੱਕ ਵਾਰੀ ਬੋਲੇ ਸਹੀ ਤੇ ਮੈਂ ਹੱਥੀ ਪਵਾਂ। ਇਹ ਹੱਥੀ ਜੋ ਚੜਦਾ ਉਹ ਮਾਰ ਦਿੰਦਾ ਵੇ।
ਮਤਲਬ ਜੀ, ਲੜਾਈ ਦੀ ਗੱਲ ਵੱਖਰੀ ਹੈ ਕਿ ਅੱਜ ਜਿਹੜਾ ਮੈਟਰ ਹੈ, ਅੱਜ ਦਾ ਤੁਹਾਨੂੰ ਮੈਟਰ ਦਾ ਪਤਾ ਕੀ ਹੋਇਆ?
ਅੱਜ ਮੈਨੂੰ ਮੈਟਰ ਨਹੀਂ, ਮੈਂ ਕੰਮ ਤੋਂ ਆਈ ਆ, ਮੈਂ ਕੰਮ ਤੇ ਗਈ ਹੋਈ ਸੀ।
ਠੀਕ ਹੈ।
ਮਤਲਬ ਤੁਸੀਂ ਵੀ ਕੰਮ ਕਰਦੇ ਹੋ?
ਕਿਸੇ ਮੈਂ ਕੰਮ ਕਰਦੀ ਆ, ਮੈਂ ਰੋਟੀ ਬਣਾਉਂਦੀ ਆ ਲੋਕਾਂ ਦੀ, ਵਿਆਹਾਂ ਦੀ ਜਾਂ ਉਹੋ ਜੀ ਭੋਗਾਂ ਦੀ।
ਹੂੰ
ਮੈਂ ਉੱਥੋਂ ਆਈ ਆ ਸਿੱਧੀ ਰੋਟੀ ਬਣਾਉਂਦੀ।
ਹੂੰ
ਇਹ ਤੁਹਾਡੀ ਬੇਟੀ ਨਾਲ ਤੁਹਾਡੀ ਗੱਲ ਨਹੀਂ ਹੋਈ? ਅੱਜ ਕੀ ਗੱਲ ਕੀ ਹੋਈ ਹੈ?
ਇਹੋ ਹੀ ਮੈਨੂੰ ਹੁਣੇ ਹੀ ਫੋਨ ਗਿਆ ਵੇ ਵੀ ਏਦਾਂ ਏਦਾਂ ਕਰਕੇ ਗੱਲ ਹੋਈ ਏ ਮੰਮੀ, ਵੀ ਉੱਥੇ ਇਸ ਤਰ੍ਹਾਂ ਕਰਕੇ ਵੜੇ ਨੇ ਤੇ ਮੈਂ ਪਿੱਛੇ ਚੱਲੀ ਆਂ। ਹੋਰ ਗੱਲ ਕੋਈ ਨਹੀਂ ਹੋਈ ਮੇਰੀ। ਮੈਂ ਤਾਂ ਸਵੇਰ ਸੱਤ ਵਜੇ ਦੀ ਨਿਕਲੀ ਹੋਈ।
ਹੁਣ ਤੁਸੀਂ ਅੱਜ ਕੰਪਲੇਂਟ ਕਰੋਗੇ ਇਸ ਮਾਮਲੇ ਲਈ?
ਹਾਂਜੀ, ਕੰਪਲੇਂਟ ਕਰਾਂਗੇ। ਜੇ ਸਾਡੀ ਸੱਤ ਨੰਬਰ ਵਾਲੇ ਕੰਪਲੇਂਟ ਨਾ ਸੁਣਨ ਤੇ ਅਸੀਂ ਕਿੱਥੇ ਜਾਈਏ, ਦੱਸੋ?
ਨਹੀਂ, ਉੱਚ ਅਧਿਕਾਰੀ ਵੀ ਨੇ, ਕਾਫੀ ਉੱਚ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲ ਕਰੋ।
ਕੋਈ ਨਹੀਂ, ਜਿਹੜਾ ਪ੍ਰਭਦਿਆਲ ਕਿੰਨਾ ਭਗਤ ਹੈ, ਉਹ ਵੀ ਇਹਨੇ ਨਾਲ ਲਾਇਆ ਹੋਇਆ। ਪਹਿਲੇ ਉਹਦੇ ਕਮਰੇ 'ਚ ਲੈ ਕੇ ਜਾਂਦਾ ਸੀ ਸਾਨੂੰ, ਇੱਕ ਦੋ ਵਾਰ ਕਿਹਾ ਉਹਨੇ।
ਨਹੀਂ, ਤੁਸੀਂ ਪਾਰਟਿਕੂਲਰ ਇੱਕ ਵਿਅਕਤੀ ਦਾ ਨਾਮ ਲੈ ਕੇ ਉਹਦੇ ਤੇ ਐਲੀਗੇਸ਼ਨ ਲਾ ਰਹੇ ਹੋ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਕਿ ਉਹਨਾਂ ਨਾਲ ਰਲ ਕੇ ਉਹਨੇ ਸਪੋਰਟ ਕਰ ਰਹੇ ਨੇ?
ਹਾਂ, ਸਪੋਰਟ ਕਰ ਰਹੇ ਨੇ। ਜਿਹੜੇ ਬੰਦੇ ਨੂੰ ਉਹਨੇ ਕਿਹਾ ਹੈਗਾ ਵੇ ਬਈ ਮੈਂ ਕਿੰਨਾ ਇਹਨਾਂ ਕੋਲੋਂ ਜਗ੍ਹਾ ਲੈਣੀ ਹੈ, ਪੰਦਰਾਂ ਲੱਖ ਰੁਪਈਆ ਲੈਣਾ ਹੈ, ਉਸ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਹਾ ਚਾਰ ਬੰਦਿਆਂ 'ਚ ਬਹਿ ਕੇ ਤੂੰ ਗੱਲ ਕਰੇਂਗਾ? ਕਹਿੰਦਾ ਆਂਟੀ ਮੈਂ ਨਹੀਂ ਕਰਾਂਗਾ। ਮੈਂ ਕਿਹਾ ਫਿਰ ਇਹ ਤੁਹਾਡੀ ਕੋਈ ਗੱਲ ਨਹੀਂ ਨਾ ਹੈਗੀ। ਜੇ ਤੁਹਾਡੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ, ਤੁਸੀਂ ਇੱਕ ਬੰਦਿਆਂ 'ਚ ਵੀ ਬਹਿ ਕੇ ਗੱਲ ਕਰ ਸਕਦੇ।
ਹੂੰ।
ਜਿਹੜੇ ਕਿ ਆਰੋਪ।